ਧੰਨ ਵਾਹਿਗੁਰੂ ਸਾਹਿਬ ਜੀ। ਪਹਿਲ ਪੁਰੀਏ ਪੁੰਡਰਕ ਵਨਾ, ਤਾਂਚੇ ਹੰਸਾ ਸਗਲੇ ਜਨਾ। ਕ੍ਰਿਸ਼ਨਾ ਤੇ ਜਾਨੋ ਹਾਰ, ਹਾਰ ਨਾਚੰਤੀ ਨਾਚਣਾ। ਪਹਿਲ ਪੁਰਸਾ ਬਰਾ, ਆਥੋਨ ਪੁਰਸਾ ਦਮਰਾ। ਅਸਗਾ ਅਸੁਸਗਾ, ਹਰ ਕਾ ਬਾਗਰਾ, ਨਾਚੈ ਪਿੰਦੀ ਮੈਂ ਸਾਗਰਾ। ਰਹਾਉ। ਸਤਸੰਗੀ ਜਨੋ, ਅੱਜ ਦਾ ਮੁੱਖ ਵਾਕ ਭਗਤ ਨਾਮਦੇਵ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਸ਼ਬਦ ਧਨਾਸਰੀ ਰਾਗ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ 693 ਤੇ ਸੁਭਾਇਮਾਨ ਹੈ। ਭਗਤ ਸਾਹਿਬ ਜੀ ਨੇ ਇਸ ਸ਼ਬਦ ਦੇ ਅੰਦਰ ਸੰਸਾਰ ਦੀ ਉਤਪਤੀ ਦੇ ਬਾਰੇ, ਅਕਾਲ ਪੁਰਖ ਦੀ ਹੋਂਦ ਦੇ ਬਾਰੇ ਬੜੇ ਵਧੀਆ ਬਚਨ ਸਾਨੂੰ ਸਮਝਾਏ ਨੇ। ਸੋ ਆਓ ਸ਼ਬਦ ਦੇ ਰਹਾਉ ਵਾਲੇ ਬੰਦ ਤੋਂ ਵਿਚਾਰ ਸ਼ੁਰੂ ਕਰੀਏ। ਭਗਤ ਸਾਹਿਬ ਜੀ ਕਿਰਪਾ ਕਰਦੇ ਨੇ, ਪਹਿਲ ਪੁਰਸ ਸਾਬਰਾ, ਆਥੋਨ ਪੁਰਸਾ ਦਮਰਾ। ਕਹਿੰਦੇ ਪਹਿਲਾ ਪੁਰਸ ਅਕਾਲ ਪੁਰਖ ਪ੍ਰਗਟ ਹੋਇਆ, ਜਿਹਦੇ ਬਾਬਤ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਸਭ ਤੋਂ ਪਹਿਲਾਂ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਪੈਦਾ ਹੋਇਆ, ਸੈਭੰ ਰੂਪ ਹੋਇਆ ਆਪਣੇ ਆਪ ਤੋਂ। ਫਿਰ ਉਸ ਨੇ ਇਸ ਸੰਸਾਰ ਦੀ ਉਤਪਤੀ ਕਰਨ ਵਾਸਤੇ ਆਪਣੇ ਤੋਂ ਇੱਕ ਕੁਦਰਤ ਪੈਦਾ ਕੀਤੀ, ਜਿਹਨੂੰ ਕਿਹਾ ਗਿਆ ਮਾਇਆ। ਦੁਈ ਕੁਦਰਤ ਸਾਜੀਏ, ਕਰ ਆਸਣ ਡਿਠੋ ਚਾਉ। ਕਹਿੰਦੇ ਦੂਸਰੀ ਪੈਦਾ ਕੀਤੀ ਮਾਇਆ। ਮਾਇਆ ਦਾ ਅਰਥ ਤ੍ਰਿਸ਼ਨਾ। ਹਰ ਮਨੁੱਖ ਦੇ ਅੰਦਰ ਇੱਕ ਖਿੱਚ, ਤਰੱਕੀ ਕਰਨ ਵਾਸਤੇ ਵੀ, ਜਿਉਣ ਵਾਸਤੇ ਵੀ ਤੇ ਚੰਗੇ ਬੁਰੇ ਕੰਮਾਂ ਵਾਸਤੇ, ਸਾਰਿਆਂ 'ਚ ਸਾਂਝੀ ਚੱਲਦੀ ਹੈ। ਜਿਹੜਾ ਮਨੁੱਖ ਚੰਗਾ ਬਣ ਗਿਆ, ਉਹ ਚੰਗਿਆਈ ਵਾਸਤੇ ਖਿੱਚ ਰੱਖਦਾ ਹੈ ਕਿ ਮੈਂ ਸਾਰਿਆਂ ਨੂੰ ਚੰਗੇ ਬਣਾਉਣਾ ਹੈ, ਤੇ ਜਿਹੜਾ ਬੁਰਾ ਬਣ ਗਿਆ, ਉਹ ਬੁਰਿਆਈ ਵਾਸਤੇ ਖਿੱਚ ਰੱਖਦਾ ਹੈ ਕਿ ਮੈਂ ਸਾਰਿਆਂ ਨੂੰ ਬੁਰਾ ਬਣਾਉਣਾ ਵਾ। ਇਹ ਖਿੱਚ ਜਿਹੜੀ ਹੈ, ਤ੍ਰਿਸ਼ਨਾ ਹੈ, ਇਹ ਆਪ ਉਹਨੇ ਪਰਮਾਤਮਾ ਨੇ ਲਾਈ ਹੈ। ਜਿੰਨਾ ਚਿਰ ਤ੍ਰਿਸ਼ਨਾ ਨਾ ਲੱਗਦੀ, ਤਦ ਤੱਕ ਮਨੁੱਖਤਾ ਦਾ ਵਿਕਾਸ ਨਹੀਂ ਸੀ ਹੋਣਾ। ਇਹ ਜਦੋਂ ਹੱਥੋਂ ਵੱਧ ਜਾਂਦੀ ਹੈ, ਉਦੋਂ ਇਹ ਬੁਰਿਆਈ ਹੈ। ਤੇ ਪਾਤਸ਼ਾਹ ਜੀ ਕਹਿੰਦੇ ਨੇ, ਪਰਮਾਤਮਾ ਨੇ ਆਪ ਮੇਲ ਕੀਤਾ, ਆਪ ਪਰਮਾਤਮਾ ਨੇ ਪੈਦਾ ਕੀਤਾ ਹੈ ਕੁਦਰਤ ਨੂੰ। ਦੋਈ ਕੁਦਰਤ ਸਾਜੀਏ, ਕਰ ਆਸਣ ਡਿਠੋ ਚਾਉ। ਕਹਿੰਦੇ ਫਿਰ ਆਸਣ ਲਾ ਕੇ ਆਪ ਇਹਦੇ 'ਚ ਬਹਿ ਗਿਆ। ਸੰਸਾਰ ਨੂੰ ਪੈਦਾ ਕਰਕੇ ਇਹਦੇ ਵਿੱਚ ਬੈਠ ਗਿਆ।
ਤੇ ਇਹ ਸੰਸਾਰ ਜਿਹੜਾ ਪਰਮਾਤਮਾ ਦਾ ਇੱਕ ਸੋਹਣਾ ਜਿਹਾ ਬਾਗ ਬਣ ਗਿਆ, ਜੋ ਇਉਂ ਨੱਚ ਰਿਹਾ ਏ ਜਿਵੇਂ ਕਹਿੰਦੇ ਖੂਹ ਦੀਆਂ ਟਿੰਡਾਂ ਦਾ ਪਾਣੀ। ਪੁਰਾਣੇ ਸਮਿਆਂ 'ਚ ਖੂਹ ਸੀ, ਉਹਦੇ 'ਚੋਂ ਪਾਣੀ ਕੱਢਣ ਵਾਸਤੇ ਜਿਹਨੂੰ ਲੋਹੇ ਦੀ ਚੈਨ ਵਰਗੀ ਬਣਾਇਆ ਜਾਂਦਾ ਸੀ, ਉਹਨੂੰ ਟਿੰਡਾ ਕਿਹਾ ਜਾਂਦਾ ਸੀ। ਉਹਦੇ ਵਿੱਚ ਪਾਣੀ ਆਉਂਦਾ ਸੀ ਭਰ ਕੇ, ਤੇ ਜਿਉਂ-ਜਿਉਂ ਉੱਪਰ ਨੂੰ ਆਉਂਦਾ ਪਾਣੀ ਤੇ ਉਹ ਨੱਚਦਾ, ਇਹ ਹਿੱਲਦੀਆਂ ਨੇ, ਉਹ ਚੈਨ ਹਿੱਲਦੀ ਸੀ। ਤੇ ਭਗਤ ਨਾਮਦੇਵ ਜੀ ਕਹਿੰਦੇ ਨੇ, ਭਾਈ ਇਹ ਸੰਸਾਰ ਖੂਹ ਦੀਆਂ ਟਿੰਡਾਂ ਵਾਂਗ ਪਾਣੀ ਵਾਂਗੂ ਨੱਚਦਾ ਏ। ਕੋਈ ਤਰੱਕੀ ਵਾਸਤੇ ਚੱਲ ਰਿਹਾ ਏ, ਕੋਈ ਉੱਪਰ ਨੂੰ ਜਾ ਰਿਹਾ ਤੇ ਕੋਈ ਠਾਹ ਨੂੰ ਜਾ ਰਿਹਾ ਏ। ਜਿਉਂ-ਜਿਉਂ ਕੋਈ ਭਰਦਾ ਜਾਂਦਾ ਏ, ਤਿਉਂ-ਤਿਉਂ ਕੋਈ ਰੱਬ ਨਾਲ ਜੁੜਦਾ ਏ ਤੇ ਕੋਈ ਹੰਕਾਰ ਦਾ ਮਾਰਿਆ ਫਿਰ ਖਾਲੀ ਹੋ ਕੇ ਥੱਲੇ ਨੂੰ ਚਲੇ ਜਾਂਦਾ ਏ। ਖੂਹ ਦੀਆਂ ਟਿੰਡਾਂ ਐਂ ਚੱਲਦੀਆਂ ਨੇ। ਕਹਿੰਦੇ ਇਹ ਸੰਸਾਰ ਹੈ ਜਿਹੜਾ, ਇਹ ਮਾਇਆ ਦੇ ਮੋਹਿਤ ਹੋ ਕੇ ਦੌੜ ਭੱਜ ਕਰ ਰਿਹਾ। ਜਿੰਨਾ ਚਿਰ ਇਹ ਅਕਾਲ ਪੁਰਖ ਦੇ ਪਾਸਿਓਂ ਅਵੇਸਲਾ ਹੁੰਦਾ ਏ ਤੇ ਪ੍ਰਮਾਤਮਾ ਕਿੱਥੇ ਹੈ, ਕੌਣ ਹੈ, ਮੈਂ ਇਸ ਸੰਸਾਰ ਤੇ ਕਿਉਂ ਆਇਆ, ਜਿੰਨਾ ਚਿਰ ਇਹਦੇ ਅੰਦਰ ਇਹ ਸਵਾਲ ਨਹੀਂ ਪੈਦਾ ਹੁੰਦਾ, ਇਹ ਤਦ ਤੱਕ ਭਟਕਣਾ 'ਚ ਪੈ ਜਾਂਦਾ ਏ ਤੇ ਭਟਕਣਾ 'ਚ ਪੈ ਕੇ ਇਹ ਸੰਸਾਰ ਨੂੰ ਬੁਰਾ ਕਹਿਣ ਲੱਗ ਜਾਂਦਾ। ਜਿਵੇਂ ਜੋਗੀਆਂ ਨੇ ਕਿਹਾ ਇਹ ਸੰਸਾਰ ਤਾਂ ਬੜਾ ਖਤਰਨਾਕ ਹੈ, ਕਈਆਂ ਹੋਰਾਂ ਨੇ ਵੀ ਕਿਹਾ ਇਹ ਸੰਸਾਰ ਨੂੰ ਛੱਡ ਕੇ ਹੀ ਪਰਮਾਤਮਾ ਦੀ ਉਤਪਤੀ, ਪਰਮਾਤਮਾ ਦੀ ਪ੍ਰਾਪਤੀ ਹੋ ਸਕਦੀ ਹੈ। ਪਰ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਬੜੇ ਪਿਆਰੇ ਬਚਨ ਕਹੇ ਨੇ, ਕਹਿਣ ਲੱਗੇ, ਇਹ ਨੇਤਰੋ ਮੇਰਿਓ ਹਰ ਤੁਮੇ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਕਹਿੰਦੇ ਹੇ ਮੇਰੇ ਨੇਤਰੋ, ਮੇਰੀ ਅੱਖੋ, ਤੁਹਾਡੇ 'ਚ ਪਰਮਾਤਮਾ ਨੇ ਆਪਣੀ ਜੋਤ ਪਾਈ ਹੈ, ਜੋਤ ਰੱਖੀ ਹੈ। ਇਸ ਜੋਤ ਦੇ ਨਾਲ ਤੁਸੀਂ ਉਹਦਾ ਹੀ ਰੂਪ ਤੱਕਣਾ ਹੈ। ਜਦੋਂ ਉਹਦਾ ਰੂਪ ਤੱਕਣ ਲੱਗ ਪਏ ਫਿਰ ਸੰਸਾਰ ਸੋਹਣਾ ਲੱਗਣਾ ਹੈ। ਜਿੰਨਾ ਚਿਰ ਉਹਦਾ ਰੂਪ ਨਹੀਂ ਨਾ ਤੱਕਦੇ, ਓਨਾ ਚਿਰ ਪਤਾ ਕੀ ਹੈ, ਇਹ ਵਿਸ ਸੰਸਾਰ ਤੁਮ ਦੇਖਦੇ। ਵਿਸ ਦਾ ਅਰਥ ਜ਼ਹਿਰ। ਪਾਤਸ਼ਾਹ ਕਹਿੰਦੇ ਜਿੰਨਾ ਚਿਰ ਤੂੰ ਆਪਣੀ ਤੱਕਣੀ ਨਾਲ ਦੇਖਦਾ ਹੈ, ਓਨਾ ਚਿਰ ਇਹ ਜ਼ਹਿਰ ਵਰਗਾ ਏ। ਪਰ ਜਦੋਂ ਤੂੰ ਗੁਰੂ ਦੀ ਤੱਕਣੀ ਲੈ ਲਈ ਨਾ, ਗੁਰੂ ਦਾ ਗਿਆਨ ਲੈ ਲਿਆ, ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰਿ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਕਹਿੰਦੇ ਜਿੰਨਾ ਚਿਰ ਤੂੰ ਆਪਣੀ ਦ੍ਰਿਸ਼ਟੀ ਨਾਲ ਦੇਖਦਾ ਇਹ ਸੰਸਾਰ ਮਾੜਾ ਏ, ਪਰ ਜਦੋਂ ਤੂੰ ਗੁਰੂ ਦੀ ਦ੍ਰਿਸ਼ਟੀ ਨਾਲ ਦੇਖਣ ਲੱਗ ਗਿਆ, ਇਹ ਸੰਸਾਰ ਉਹਦਾ ਰੂਪ ਹੋ ਜਾਏਗਾ ਤੇ ਤੈਨੂੰ ਹਰ ਪਾਸੇ ਪਰਮਾਤਮਾ ਹੀ ਨਜ਼ਰ ਦੇ ਵਿੱਚ ਆਏਗਾ, ਸਮਝ ਦੇ ਵਿੱਚ ਆਏਗਾ। ਗੁਰ ਪ੍ਰਸਾਦੀ ਬੁੱਝਿਆ ਜਾਂ ਵੇਖਾਂ ਹਰ ਇੱਕ ਹੈ, ਹਰ ਬਿਨ ਅਵਰ ਨਾ ਕੋਈ। ਕਹਿੰਦੇ ਜਦੋਂ ਗੁਰੂ ਦੀ ਕਿਰਪਾ ਲਈ, ਜਦੋਂ ਗੁਰੂ ਦਾ ਪਾਤਰ ਬਣਿਆ ਤੂੰ ਕਿਰਪਾ ਦਾ, ਫਿਰ ਤੈਨੂੰ ਇਹ ਸਮਝ ਆ ਜਾਣੀ ਹੈ ਕਿ ਰੱਬ ਤੋਂ ਬਗੈਰ ਹੋਰ ਕੋਈ ਵੀ ਨਹੀਂ ਪਾਵਰਫੁੱਲ।
ਸੰਸਾਰ 'ਚ ਦੋਸਤ, ਮਿੱਤਰ, ਰਿਸ਼ਤੇਦਾਰ, ਪਰਿਵਾਰ ਸਾਰਾ ਕੁਝ ਹੈ, ਤਿਆਗਣਾ ਨਹੀਂ ਕਿਸੇ ਨੂੰ, ਪਰ ਇੰਨਾ ਕੁ ਜਿਵੇਂ ਜ਼ਿੰਦਗੀ ਦੇ ਵਿੱਚ ਜਿਉਂਦਿਆਂ ਸੁੱਖ ਮਿਲਿਆ ਤੇ ਉਹਦਾ ਵੀ ਸ਼ੁਕਰਾਨਾ ਹੈ, ਦੁੱਖ ਮਿਲਿਆ ਤੇ ਉਹਦਾ ਵੀ ਸ਼ੁਕਰਾਨਾ ਹੈ, ਉਹਦੀ ਅਰਦਾਸ ਹੈ। ਤੇ ਪਾਤਸ਼ਾਹ ਕਹਿੰਦੇ ਗੁਰ ਪ੍ਰਸਾਦੀ ਬੁੱਝਿਆ ਜਾਂ ਵੇਖਾਂ ਹਰ ਇੱਕ ਹੈ, ਹਰ ਬਿਨ ਅਵਰ ਨ ਕੋਈ, ਕਹੇ ਨਾਨਕ ਏ ਨੇਤਰ ਅੰਧ ਸੇ, ਸਤਿਗੁਰ ਮਿਲੇ ਐ ਦਿਵ ਦ੍ਰਿਸ਼ਟ ਹੋਈ। ਕਹਿੰਦੇ ਪਹਿਲਾਂ ਇਹ ਅੰਨੀਆਂ ਸੀ ਅੱਖਾਂ ਗਿਆਨ ਤੋਂ ਬਗੈਰ, ਪਰ ਜਦੋਂ ਗੁਰੂ ਨੇ ਗਿਆਨ ਦਾ ਸੁਰਮਾ ਪਾ ਦਿੱਤਾ, ਗਿਆਨ ਅੰਜਨ ਸਤਿਗੁਰ ਦੀਆ ਵਾਲੀ ਅਵਸਥਾ ਬਣ ਗਈ, ਉਦੋਂ ਇਹਨਾਂ ਨੂੰ ਸਮਝ ਲੱਗੀ ਵੀ ਇਹ ਸੰਸਾਰ ਤੇ ਰੱਬ ਦਾ ਰੂਪ ਹੈ ਤੇ ਰੱਬ ਦੇ ਨਾਲ ਇਹਦੇ ਨਾਲ ਜੁੜਨਾ ਹੈ। ਤੇ ਇਹੀ ਗੱਲ ਭਗਤ ਨਾਮਦੇਵ ਜੀ ਕਹਿੰਦੇ ਨੇ ਕਿ ਭਾਈ ਇਹ ਸੰਸਾਰ ਦੇ ਵਿੱਚ ਹਰ ਇੱਕ ਜੀਵ ਖੂਹ ਦੀਆਂ ਟਿੰਡਾਂ ਦੇ ਪਾਣੀ ਵਾਂਗ ਨੱਚ ਰਿਹਾ। ਤੇ ਪਹਿਲੇ ਬੰਦ ਦੇ ਵਿੱਚ ਕਿਰਪਾ ਕਰਦੇ ਕਹਿੰਦੇ ਪਹਿਲ ਪੁਰੀਏ ਪੁੰਡਰਕ ਵਨਾ, ਤਾਂਚੇ ਹੰਸਾ ਸਗਲੇ ਜਨਾ। ਕਹਿੰਦੇ ਪਹਿਲਾਂ ਪਹਿਲ ਜਿਹੜਾ ਸੰਸਾਰ ਪੈਦਾ ਹੋਇਆ ਉਹ ਕੌਲ ਫੁੱਲਾਂ ਵਰਗਾ ਸੀ, ਬੜੇ ਵਧੀਆ ਸੁਭਾਅ ਦਾ, ਨਾ ਚੋਰੀ ਨਾ ਜਾਰੀ ਨਾ ਧੋਖਾ ਨਾ ਧੜੀ, ਕੱਖ ਨਹੀਂ, ਬੜੇ ਵਧੀਆ ਸੁਭਾਅ ਦੇ ਲੋਕ, ਇੱਕ ਦੂਜੇ ਦੇ ਨਾਲ ਦੁੱਖ 'ਚ ਦੁਖੀ ਹੋਣ ਵਾਲੇ ਤੇ ਸੁੱਖ 'ਚ ਸੁਖੀ ਹੋਣ ਵਾਲੇ। ਪਹਿਲ ਪੁਰੀਏ ਪੁੰਡਰਕ ਵਨਾ, ਤਾਂਚੇ ਹੰਸਾ ਸਗਲੇ ਜਨਾ, ਕ੍ਰਿਸ਼ਨਾ ਤੇ ਜਾਨੋ ਹਰ। ਕ੍ਰਿਸ਼ਨਾ ਦਾ ਅਰਥ ਹੈ ਮਾਇਆ। ਕਹਿੰਦੇ ਪਰਮਾਤਮਾ ਨੇ ਜਿਹੜੀ ਮਾਇਆ ਰਚੀ ਹੈ ਉਹਦੇ ਤੋਂ ਇਹ ਸੰਸਾਰ ਬਣਿਆ। ਕ੍ਰਿਸ਼ਨਾ ਤੇ ਜਾਨੋ ਹਰ, ਹਰ ਨਾਚੰਤੀ ਨਾਚਣਾ। ਕਹਿੰਦੇ ਹੁਣ ਇੱਥੇ ਸਾਰੇ ਜੀਵ ਨੱਚਦੇ ਪਏ ਨੇ। ਨਚੰਤੀ ਦਾ ਅਰਥ ਹੈ ਨੱਚ ਰਹੀ ਹੈ, ਹਰ ਨਾਚਣਾ ਦਾ ਅਰਥ ਹੈ ਪ੍ਰਭੂ ਦੀ ਨਚਾਈ ਹੋਈ ਸ੍ਰਿਸ਼ਟੀ ਆਪਣੇ ਆਪਣੇ ਕੰਮਾਂ ਦੇ ਵਿੱਚ ਲੱਗੀ ਹੋਈ ਹੈ, ਜਿੱਧਰ ਜਿੱਧਰ ਉਹਨੇ ਲਾ ਦਿੱਤਾ। ਨਾਚੰਤੀ ਗੋਪੀ ਜਨਾ, ਦੂਜੇ ਬੰਦ ਦੇ ਵਿੱਚ, ਕਿਉਂਕਿ ਰਾਹੋਂ ਵਾਲਾ ਆਪਾਂ ਵਿਚਾਰ ਲਿਆ। ਨਾਚੰਤੀ ਗੋਪੀ ਜਨਾ ਨਈਆ ਤੇ ਬਹਿਰੇ ਕੰਨਾ, ਤਰਕ ਨਾ ਚਾ ਭਰਮੀਆਂ ਚਾ, ਕੇਸਵਾ ਬਚੌਨੀ ਅਈਏ ਮਈਏ ਏਕ ਆਨ ਜੀਓ। ਪਾਤਸ਼ਾਹ ਕਹਿੰਦੇ ਇੱਕੋ ਹੀ ਪਰਮਾਤਮਾ ਹੈ ਜਿਹਨੇ ਇਹ ਸਾਰੀ ਸ੍ਰਿਸ਼ਟੀ ਰਚੀ ਹੈ, ਜਿਹਨੇ ਇਸ ਸੰਸਾਰ ਨੂੰ ਬਣਾਇਆ ਹੈ। ਇਸਤਰੀਆਂ ਮਰਦ ਸਭ ਨੱਚ ਰਹੇ ਨੇ, ਪਰ ਇਹਨਾਂ ਸਾਰਿਆਂ ਦੇ ਵਿੱਚ ਪਰਮਾਤਮਾ ਦੀ ਜੋਤ ਹੈ। ਕਈਆਂ ਧਰਮਾਂ ਨੇ ਔਰਤ ਨੂੰ ਭੰਡਣ ਵਾਸਤੇ, ਔਰਤ ਨੂੰ ਮਾੜਾ ਕਹਿਣ ਵਾਸਤੇ ਇਹਨੂੰ ਕੁਰਾਹੇ ਪਈ ਵੀ ਦੱਸ ਦਿੱਤਾ। ਕਈਆਂ ਨੇ ਆਪਣੇ ਧਰਮ ਦੇ ਵਿੱਚ ਵੀ ਔਰਤ ਦਾ ਦਾਖਲਾ ਬੰਦ ਕਰ ਦਿੱਤਾ। ਇੱਥੋਂ ਤੱਕ ਕਿ ਜਿਹੜੇ ਅੱਜ ਕੱਲ੍ਹ ਜ਼ਿਆਦਾ ਚੱਲ ਰਹੇ ਨੇ, ਕਹਿੰਦੇ ਜੀ ਅਸੀਂ ਜ਼ਿਆਦਾ ਸੱਚੇ ਹਾਂ, ਹੋਵੋਗੇ ਤੁਸੀਂ, ਪਰ ਸਾਡੇ ਕੋਲੇ ਸੱਚ ਗੁਰੂ ਗ੍ਰੰਥ ਸਾਹਿਬ ਹੈਗਾ।
ਉਹ ਵੀ ਕਹਿੰਦੇ ਜੀ ਪਰਮਾਤਮਾ ਨੇ ਕਿਹਾ ਸੀ ਫਲ ਨਹੀਂ ਖਾਣਾ ਤੇ ਔਰਤ ਨੇ ਉਹ ਫਲ ਖਾ ਲਿਆ, ਤਾਂ ਇਹ ਸੰਸਾਰ ਦੀ ਉਤਪਤੀ ਹੋਈ ਤੇ ਤਾਂ ਔਰਤ ਦੁਖੀ ਹੈ। ਨਹੀਂ ਭਾਈ, ਪਰਮਾਤਮਾ ਨੇ ਔਰਤ ਮਰਦ ਇਕੱਠੇ ਪੈਦਾ ਕੀਤੇ ਨੇ, ਕੋਈ ਉੱਚਾ ਨਹੀਂ ਸੀ, ਕੋਈ ਨੀਵਾਂ ਨਹੀਂ ਸੀ। ਇਹ ਸੋਚ ਤੇ ਉੱਤੇ ਨਿਰਭਰ ਹੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਜੇ ਤੇਰੀ ਸੋਚ ਚੰਗੀ ਹੈ ਤੇ ਤੂੰ ਚੰਗਾ ਹੈ, ਜੇ ਤੇਰੀ ਸੋਚ ਮਾੜੀ ਹੈ ਤੇ ਤੂੰ ਮਾੜਾ ਹੈ, ਚਾਹੇ ਤੂੰ ਔਰਤ ਹੈ ਤੇ ਚਾਹੇ ਮਰਦ ਹੈ। ਤੇ ਭਗਤ ਨਾਮਦੇਵ ਜੀ ਕਹਿੰਦੇ ਨੇ ਇਸਤਰੀਆਂ ਮਰਦ ਸਭ ਨੱਚ ਰਹੇ ਨੇ, ਪਰ ਇਹਨਾਂ ਦੇ ਵਿੱਚ ਸਾਰਿਆਂ ਦੇ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਨਹੀਂ। ਇਸ ਵਿੱਚ ਕਹਿੰਦੇ ਸ਼ੱਕ ਨਾ ਕਰ, ਭਰਮ ਦੂਰ ਕਰ ਲੈ। ਹਰੇਕ ਇਸਤਰੀ ਮਰਦ ਵਿੱਚ ਪਰਮਾਤਮਾ ਦੇ ਬਚਨ ਹੀ ਇੱਕ ਰਸ ਹੋ ਕੇ ਬੋਲ ਰਹੇ ਨੇ। ਏਕਤਾ, ਬਰਾਬਰਤਾ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਹੈ। ਤੇ ਸਾਹਿਬ ਜੀ ਕਹਿੰਦੇ ਨੇ ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ। ਇਹ ਭਾਈ ਔਰਤ ਤੋਂ ਪੈਦਾ ਹੋ ਕੇ ਔਰਤ ਨੂੰ ਮਾੜਾ ਕਹਿਣ ਵਾਲਿਆ, ਤੂੰ ਚੰਗਾ ਕਿੱਦਾਂ ਹੋ ਗਿਆ ਜੇ ਬੀਜ ਮਾੜਾ ਹੈ ਤਾਂ। ਭਗਤ ਨਾਮਦੇਵ ਜੀ ਨੇ ਵੀ ਇਹੀ ਗੱਲ ਕਹੀ ਹੈ, ਕਹਿੰਦੇ ਨਈਆ ਤੇ ਬਹਿਰੇ ਕੰਨਾ ਤਰਕ ਨਾ ਚਾਹ ਭਰਮੀਆਂ ਚਾਹ ਕੇਸਵਾ ਬਚੌਨੀ ਅਈਏ ਮਈਏ ਏਕ ਆਣ ਜੀਓ। ਕਹਿੰਦੇ ਚਾਹੇ ਮਰਦ ਹੈ ਚਾਹੇ ਔਰਤ ਹੈ, ਸਾਰਿਆਂ 'ਚ ਇੱਕੋ ਹੀ ਹੈ ਅਕਾਲ ਪੁਰਖ ਵਾਹਿਗੁਰੂ। ਪਿੰਦੀ ਉਪਕਲੇ ਸੰਸਾਰਾ ਭਰਮ ਭਰਮ ਆਏ ਤੁਮ ਚੇ ਦੁਆਰਾ। ਕਹਿੰਦੇ ਹੇ ਮਾਲਕਾ, ਮੈਂ ਸੰਸਾਰ ਦੇ ਵਹਿਮਾਂ ਭਰਮਾਂ ਪਖੰਡਾਂ ਤੋਂ ਅੱਕ ਕੇ, ਇਸ ਮੋਹ ਮਾਇਆ ਮਮਤਾ ਤੋਂ ਅੱਕ ਕੇ ਤੇਰੀ ਸ਼ਰਨ ਦੇ ਵਿੱਚ ਆ ਗਿਆ। ਪਿੰਦੀ ਉਪਕਲੇ ਸੰਸਾਰਾ ਭਰਮ ਭਰਮ ਆਏ ਤੁਮ ਚੇ ਦੁਆਰਾ। ਤੂੰ ਕੌਣ ਰੇ? ਜੇ ਤੁਸੀਂ ਪੁੱਛੋ ਤੂੰ ਕੌਣ ਹੈ, ਤੇ ਮੈਂ ਅੱਗੇ ਜਵਾਬ ਦੇਵਾਂਗਾ, ਮੈਂ ਜੀ ਨਾਮਾ, ਤੁਹਾਡਾ ਸੇਵਕ, ਤੁਹਾਡੇ ਦਰ ਦਾ ਸੇਵਾਦਾਰ ਹੋ ਜੀ। ਫਿਰ ਤੁਸੀਂ ਪੁੱਛੋਗੇ ਕਾਹਦੇ ਵਾਸਤੇ ਆਇਆ? ਮੈਂ ਕਵਾਂਗਾ ਆਲਾ ਤੇ ਨਿਵਾਰਨਾ ਚਮਕਾਰਨਾ। ਹੇ ਮਾਲਕ ਜੀ, ਆਹ ਸੰਸਾਰ ਦੇ ਜਿਹੜੇ ਵਹਿਮ ਭਰਮ ਨੇ, ਮਾਇਆ ਦੀ ਤ੍ਰਿਸ਼ਨਾ ਹੈ, ਇਹਦੇ ਤੋਂ ਬਚਾ ਕੇ ਮੈਨੂੰ ਆਪਣੇ ਚਰਨਾਂ ਦਾ ਓਟ ਆਸਰਾ ਬਖਸ਼ਿਸ਼ ਕਰੋ। ਮੈਂ ਤੁਹਾਡੀ ਸ਼ਰਨ ਦੇ ਵਿੱਚ ਰਹਿ ਕੇ ਆਪਣੀ ਜ਼ਿੰਦਗੀ ਨੂੰ ਸੋਹਣੇ ਤਰੀਕੇ ਨਾਲ ਬਤੀਤ ਕਰਨਾ ਚਾਹੁੰਦਾ ਹਾਂ, ਇਸ ਕਰਕੇ ਮੈਂ ਤੁਹਾਡੇ ਕੋਲ ਆਇਆ। ਤੇ ਜਦੋਂ ਅਸੀਂ ਵੀ ਇਸ ਤਰੀਕੇ ਦੇ ਨਾਲ ਆਵਾਂਗੇ ਗੁਰੂ ਦੇ ਕੋਲੇ, ਤੇ ਗੁਰੂ ਸਾਨੂੰ ਆਪਣੇ ਗਲ ਨਾਲ ਲਾ ਲਵੇਗਾ। ਪਰ ਜਿੰਨਾ ਚਿਰ ਅਸੀਂ ਤ੍ਰਿਸ਼ਨਾ ਦੇ ਅਧੀਨ ਹੋ ਕੇ ਆਪਣੀਆਂ ਵਾਸ਼ਨਾਵਾਂ ਹੀ ਲੈ ਕੇ ਆ ਰਹੇ ਹਾਂ, ਆਸਾ ਕਰਤਾ ਜਗ ਮੂਆ ਆਸਾ ਮਰੇ ਨਾ ਜਾਏ। ਪਾਤਸ਼ਾਹ ਕਹਿੰਦੇ ਆਸਾ ਕਦੀ ਕਿਸੇ ਦੀਆਂ ਪੂਰੀਆਂ ਨਹੀਂ ਹੁੰਦੀਆਂ, ਇਹ ਵੱਧਦੀਆਂ ਜਾਂਦੀਆਂ ਨੇ। ਪਰ ਜਿੱਦਣ ਸੰਤੋਖ ਆ ਗਿਆ, ਫਿਰ ਸਭ ਕੁਝ ਵਧੀਆ ਤੇ ਚੜ੍ਹਦੀ ਕਲਾ 'ਚ ਹੋ ਜਾਂਦਾ ਹੈ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ। ਸੰਸਾਰ ਬੜਾ ਸੋਹਣਾ ਹੈ, ਇਹਨੂੰ ਵੇਖਣ ਵਾਸਤੇ, ਇਹਦੇ 'ਚੋਂ ਚੰਗਿਆਈ ਦੇਖਣ ਵਾਸਤੇ ਚੰਗੀ ਗੁਰਬਾਣੀ ਨੂੰ ਪੜ੍ਹਨਾ ਪਏਗਾ, ਗੁਰਬਾਣੀ ਦੇ ਨਾਲ ਸਾਂਝ ਪਾਉਣੀ ਪਵੇਗੀ। ਜਦੋਂ ਗੁਰਬਾਣੀ ਨੂੰ ਅਸੀਂ ਪੜ੍ਹ ਕੇ ਸਮਝਣ ਲੱਗ ਪਏ, ਆਪਣੇ ਆਪ ਨੂੰ ਸਮਝਣ ਲੱਗ ਪਏ, ਫਿਰ ਸਾਰਾ ਕੁਝ ਚੰਗਾ ਚੰਗਾ ਨਜ਼ਰ ਆਵੇਗਾ। ਜਿੰਨਾ ਚਿਰ ਅਸੀਂ ਦੂਜਿਆਂ ਨੂੰ ਵੇਖਦੇ ਹਾਂ, ਤਦ ਤੱਕ ਬੁਰਿਆਈਆਂ ਨਜ਼ਰ ਆਉਂਦੀਆਂ ਨੇ। ਸੋ ਆਓ ਰਲ ਮਿਲ ਕੇ ਇਹ ਸਿੱਖੀ ਦੇ ਬੂਟੇ ਨੂੰ ਹਰਿਆ ਭਰਿਆ ਕਰੀਏ, ਚੜ੍ਹਦੀ ਕਲਾ ਦੇ ਵਿੱਚ ਜੀਵੀਏ। ਪਾਤਸ਼ਾਹ ਜੀ ਕਿਰਪਾ ਕਰਨ।